ਜਲੰਧਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ 2 ਘੰਟਿਆਂ ਦੀ ਮੀਟਿੰਗ ਕੀਤੀ ਗਈ। ਇਸ ਵਿੱਚ ਫੈਸਲਾ ਲਿਆ ਗਿਆ ਕਿ 15 ਤਰੀਕ ਨੂੰ ਉਹ ਪੰਜਾਬ ਦੇ ਸਾਰੇ ਟੋਲ ਪਲਾਜ਼ਿਆਂ ਨੂੰ 3 ਘੰਟਿਆਂ ਲਈ ਬੰਦ ਕਰਨਗੇ। ਐਸਕੇਐਮ ਦੇ ਸੱਦੇ ਤੇ ਜਿੱਥੇ ਹਰਿਆਣਾ ਦੇ ਬਾਰਡਰ ਤੇ ਕਿਸਾਨਾਂ ਨਾਲ ਹੋਏ ਦੁਰਵਿਵਹਾਰ ਨੂੰ ਲੈ ਕੇ ਉਹਨਾਂ ਨਿੰਦਾ ਕੀਤੀ ਹੈ, ਤਾਂ ਉੱਥੇ ਹੀ ਉਹਨਾਂ ਸਰਕਾਰਾਂ ਦੇ ਇਸ ਚਾਲ ਨੂੰ ਨਾਕਾਮਯਾਬ ਕਰਨ ਦੀ ਵੀ ਗੱਲ ਕਹੀ ਹੈ। ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਐਸਕੇਐਮ ਦੇ ਵੱਲੋਂ ਇਸ ਬਾਬਤ ਜਿੱਥੇ ਕਿਸਾਨ ਜਥੇਬੰਦੀਆਂ ਨੂੰ ਬੁਲਾ ਕੇ ਸੱਦਾ ਦਿੱਤਾ, ਤਾਂ ਉੱਥੇ ਹੀ 3 ਘੰਟਿਆਂ ਲਈ ਕੱਲ ਟੋਲ ਪਲਾਜ਼ਾ ਬੰਦ ਰਹਿਣਗੇ। ਉਹਨਾਂ ਜ਼ਿਕਰ ਕੀਤਾ ਹੈ ਕਿ 16 ਤਰੀਕ ਨੂੰ ਜਿੱਥੇ ਭਾਰਤ ਬੰਦ ਹੈ, ਤਾਂ ਉੱਥੇ ਹੀ 18 ਤਰੀਕ ਨੂੰ ਲੁਧਿਆਣਾ ਦੇ ਵਿੱਚ ਇੱਕ ਹੰਗਾਮੀ ਮੀਟਿੰਗ ਕੀਤੀ ਜਾਵੇਗੀ, ਜਿਸ ਵਿੱਚ ਕੋਈ ਠੋਸ ਫੈਸਲਾ ਲਿਆ ਜਾਵੇਗਾ।
ਅੱਜ ਜਿਹੜੇ ਹਾਲਾਤ ਪੰਜਾਬ 'ਚ ਬਣੇ ਨੇ, ਉਹਦੇ ਉੱਤੇ ਐਸਕੇਐਮ ਦੀ ਸਪੈਸ਼ਲ ਮੀਟਿੰਗ ਹੋਈ ਆ। ਜਿੱਦਾਂ ਦੀ ਸਰਕਾਰ ਨੇ ਪੰਜਾਬ ਨੂੰ ਬੇਗਾਨੇ ਮੁਲਕ ਦੀ ਤਰ੍ਹਾਂ ਟਰੀਟ ਕਰਨ ਨੂੰ, ਸਾਨੂੰ ਬੇਗਾਨਗੀ ਦੀ ਤਰ੍ਹਾਂ ਬਣਾਇਆ ਵੀ ਐਡੇ ਐਡੇ ਕਿੱਲ ਲਾਏ ਸੜਕਾਂ ਦੇ ਉੱਤੇ, ਰੋਕਿਆ ਤੇ ਬੈਰੀਕੇਡ ਬਣਾਏ ਨੇ ਤੇ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸਰ ਢਾਏ ਨੇ, ਉਹਦੀ ਅਸੀਂ ਪੂਰੀ ਜ਼ੋਰਦਾਰ ਨਿੰਦਾ ਕਰਦੇ ਹਾਂ। ਐਸਕੇਐਮ ਅੱਜ ਸਾਰੀਆਂ ਸਾਡੀਆਂ 33 34 ਜਥੇਬੰਦੀਆਂ ਇਕੱਠੀਆਂ ਐਮਰਜੈਂਸੀ ਮੀਟਿੰਗ ਸ਼ਾਮਲ ਹੋਈਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 16 ਦਾ ਪ੍ਰੋਗਰਾਮ ਆ ਸਾਡਾ ਭਾਰਤ ਬੰਦ ਦਾ, ਉਹਦੇ ਵਿੱਚ ਵੀ ਜਿਹੜਾ ਇਹ ਧੱਕਾ ਸਾਡੇ ਨਾਲ ਕੀਤਾ ਗਿਆ, ਉਹਦੀ ਨਾਰਾਜ਼ਗੀ ਦੇ ਤੌਰ ਤੇ ਪੂਰਾ ਭਾਰਤ ਬੰਦ ਕੀਤਾ ਜਾਊਗਾ। ਤੇ ਨਾਲ ਦੀ ਨਾਲ ਇਸ ਜਿਹੜਾ ਰਵੱਈਆ ਵਰਤਾਇਆ ਜਾ ਰਿਹਾ ਸਰਕਾਰ ਦਾ, ਜਿਹੜਾ ਰਾਈਟਸ ਤੇ ਡਿਊਟੀਆਂ ਹੁੰਦੀਆਂ ਨੇ, ਜਿੱਥੇ ਸਾਡੇ ਰਾਈਟਸ ਨੇ ਉੱਥੇ ਸਰਕਾਰ ਦੀ ਡਿਊਟੀਆਂ ਬਣਦੀਆਂ ਨੇ। ਜਿਹੜਾ ਅੰਦੋਲਨ ਅਸੀਂ ਕਰ ਸਕਦੇ ਹਾਂ, ਸ਼ਾਂਤਮਈ ਅੰਦੋਲਨ ਜਿਹੜੇ ਕਿਸਾਨ ਕਰ ਰਹੇ ਨੇ, ਉਹਨਾਂ ਨੂੰ ਰਾਹ ਰੋਕੇ ਜਾ ਰਹੇ ਨੇ, ਉਹਨਾਂ ਦੇ ਰਾਹ ਖੁੱਲਣੇ ਚਾਹੀਦੇ ਨੇ। ਉਹ ਰਾਹ ਖੁਲਾਉਣ ਵਾਸਤੇ ਅਸੀਂ ਕੱਲ ਨੂੰ 15 ਤਰੀਕ ਨੂੰ 11 ਤੋਂ ਲੈ ਕੇ 3 ਵਜੇ ਤੱਕ, 2 ਵਜੇ ਤੱਕ ਸਾਰੇ ਟੂਲ ਪਲਾਜ਼ੇ ਫ੍ਰੀ ਕਰਾਂਗੇ ਤੇ ਵੱਡੇ ਗਿਣਤੀ ਤੇ ਕਿਸਾਨ ਸਾਡੇ ਐਸਕੇਐਮ ਦੇ ਨਾਲ ਰਲਦੇ ਹੋਏ ਸਾਰੇ ਕਿਸਾਨ ਟੂਲ ਪਲਾਜ਼ਾ ਤੇ ਹਾਜ਼ਰੀ ਭਰਨਗੇ ਤੇ ਉਹ ਵਿਰੋਧਤਾ ਜ਼ਾਹਿਰ ਕਰਨਗੇ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸਰ ਢਾਇਆ ਤੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਜਿਹੜੀ ਲੰਬੇ ਸਮੇਂ ਤੋਂ ਐਸਕੇਐਮ ਵੀ ਉਹ ਮੰਗ ਪੱਤਰ ਰੱਖ ਰਹੀਆਂ ਨੇ, ਦੇ ਰਹੀਆਂ ਨੇ, ਸਰਕਾਰ ਬਿਲਕੁਲ ਉਹਦੇ ਗੁੰਗੀ ਹੋਈ ਹੋਈ ਆ, ਬੋਲੀ ਹੋਈ ਹੋਈ ਆ, ਸਰਕਾਰ ਉਹ ਸੁਣ ਨਹੀਂ ਰਹੀ। ਉਹਨਾਂ ਨੂੰ ਸੁਣਾ ਕੇ ਛੱਡਾਂਗੇ ਤੇ ਇਹ ਕਿਸਾਨ ਜਿਹੜੇ ਬੈਠੇ ਨੇ, ਇਹਨਾਂ ਦੀਆਂ ਮੰਗਾਂ ਜਾਇਜ਼ ਹੋ ਕੇ ਇਹਨਾਂ ਨੂੰ ਰਾਹ ਖੋਲ ਕੇ ਅੱਗੇ ਦੇਣੇ ਚਾਹੀਦੇ ਨੇ। ਅਗਲੀ ਗੱਲ ਅਰਿਆਲ ਸਾਹਿਬ ਕਰਨਗੇ।
ਅੱਜ ਦੀ ਜੋ ਹਰਮੀਤ ਸਿੰਘ ਕਾਦੀਆਂ, ਇਹਨਾਂ ਨੇ ਜੋ ਅੱਜ ਦੀ ਮੀਟਿੰਗ ਦੇ ਬਾਰੇ ਚ ਤੁਹਾਡੇ ਨਾਲ ਗੱਲ ਕੀਤੀ ਆ ਕਿ ਅੱਜ ਦੀ ਇਹ ਅਹਿਮ ਮੀਟਿੰਗ ਜਿਹੜੀ ਸਰਕਾਰ ਕਿਸਾਨਾਂ ਦੇ ਉੱਤੇ ਜ਼ਬਰ ਕਰ ਰਹੀ ਆ, ਉਹਦੀ ਮੌਕੇ ਤੇ ਇੱਕਦਮ ਐਕਸ਼ਨ ਲੈਣ ਲਈ ਇਹ ਅੱਜ ਦੀ ਮੀਟਿੰਗ ਉਲੀਕੀ ਗਈ ਸੀ, ਜਿਹਦੇ ਵਿੱਚ ਪੰਜਾਬ ਚੈਪਟਰ ਦੀਆਂ ਐਸਕੇਐਮ ਦੀਆਂ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਉਹ ਅੱਜ ਇਸ ਮੀਟਿੰਗ 'ਚ ਸ਼ਾਮਲ ਹੋਈਆਂ ਨੇ। ਸੋ ਇਸ ਮੀਟਿੰਗ ਦੇ ਵਿੱਚ ਫੈਸਲੇ ਹੋਏ ਨੇ ਜੋ ਕਾਦੀਆਂ ਜੀ ਨੇ ਦੱਸਤੇ, ਉਹ ਮੈਂ ਰਿਪੀਟ ਨਹੀਂ ਕਰੂੰਗਾ। ਅਗਲਾ ਜਿਹੜਾ ਹੈ 16 ਤਰੀਕ ਦੇ ਜੋ ਭਾਰਤ ਗ੍ਰਾਮੀਣ ਬੰਦ ਆ, ਉਹਦੇ ਵਿੱਚ ਵੀ ਕਾਦੀਆਂ ਸਾਹਿਬ ਨੇ ਦੱਸਤਾ ਕਿ ਸਰਕਾਰ ਦੇ ਜ਼ਬਰ ਦਾ ਜੋ ਵਿਰੋਧ ਆ, ਅਸੀਂ ਉਹਦੇ ਵਿੱਚ ਵੀ ਕਰਾਂਗੇ। ਔਰ ਉਸ ਤੋਂ ਬਾਅਦ ਅਗਰ ਬੀਜੇਪੀ ਆਪਦੀਆਂ ਇਹਨਾਂ ਚਾਲਾਂ ਦੇ ਵਿੱਚੋਂ ਨਾ ਸਾਈਡ ਤੇ ਹੋਈ, ਨਾ ਰੋਕੀਆਂ ਇਹ ਚਾਲਾਂ ਜਿਹੜੀਆਂ ਕਿਸਾਨਾਂ ਤੇ ਮਜ਼ਦੂਰਾਂ ਤੇ ਲੋਕਾਂ ਵਿਰੋਧੀ ਨੇ, ਔਰ ਖਾਸ ਕਰਕੇ ਕਿਸਾਨਾਂ ਨਾਲ ਇੱਕ ਇਸ ਤਰ੍ਹਾਂ ਦਾ ਜਿੱਦਾਂ ਦੇਸ਼ ਦੇ ਦੁਸ਼ਮਣਾਂ ਵਰਗਾ ਮਾਹੌਲ ਆ, ਜਿਹੜਾ ਦੇਸ਼ ਦੇ ਦੁਸ਼ਮਣਾਂ ਵਰਗਾ ਰਵੱਈਆ ਉਹ ਜਿਹੜਾ ਅਪਣਾ ਰਹੀ ਆ, ਇਹਦਾ ਜੋ ਪੁਰਜੋਰ ਅਸੀਂ ਆ ਜਿਹੜੀ ਇਹਦੀ ਵਿਰੋਧ ਕਰਦੇ ਆ। ਔਰ ਨਾਲ ਦੀ ਨਾਲ 16 ਤਰੀਕ ਦੇ ਐਕਸ਼ਨ ਤੋਂ ਬਾਅਦ ਅਸੀਂ 18 ਤਰੀਕ ਨੂੰ ਲੁਧਿਆਣੇ ਦੇ ਵਿੱਚ ਦੁਬਾਰਾ ਮੀਟਿੰਗ ਕਰਾਂਗੇ। ਅਗਰ ਬੀਜੇਪੀ ਆਪਣੀਆਂ ਇਹਨਾਂ ਚਾਲਾਂ ਤੋਂ ਨਹੀਂ ਰੁਕਦੀ ਤਾਂ ਉਸ ਦਿਨ 18 ਦੀ ਮੀਟਿੰਗ ਦੇ ਵਿੱਚ ਅਸੀਂ ਬੀਜੇਪੀ ਦੇ ਵਿਰੋਧ ਵਿੱਚ ਆਉਣ ਵਾਲੇ ਸਮੇਂ ਲਈ ਤਕੜਾ ਐਕਸ਼ਨ ਆ ਜਿਹੜਾ ਉਹ ਉਲੀਕਾਂਗੇ। ਸੋ ਜੋ ਸਾਡੇ ਨਾਲ ਅੱਜ ਦੇ ਪ੍ਰਧਾਨਗੀ ਮੰਡਲ 'ਚ ਜਮਹੂਰੀ ਕਿਸਾਨ ਸਭਾ ਤੋਂ ਕੁਲਵੰਤ ਸਿੰਘ ਸੰਧੂ ਨੇ, ਅਗਲੀ ਗੱਲ ਕੁਲਵੰਤ ਸਿੰਘ ਸੰਧੂ ਕਰਨਗੇ।
ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਵੱਡੀ ਪੱਧਰ ਤੇ ਸਾਡੀ ਗੱਲਬਾਤ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਆਏ ਆ। ਜਿਵੇਂ ਹਰਮੀਤ ਜੀ ਨੇ ਤੇ ਬਲਜੀਤ ਜੀ ਨੇ ਦੱਸਿਆ ਕਿ ਜੋ ਸਾਡਾ ਡੈਮੋਕ੍ਰੈਟਿਕ ਰਾਈਟ ਆ, ਉਹਨੂੰ ਕਰਟੇਲ ਕਰਨ ਦੀ ਕੋਸ਼ਿਸ਼ ਕੀਤੀ ਹੈ ਰਸਤੇ ਰੋਕ ਕੇ, ਜਿਵੇਂ ਕੋਈ ਬਗਾਨਾ ਮੁਲਕ ਹੋਵੇ, ਇਸ ਤਰ੍ਹਾਂ ਕੰਧਾਂ ਬਣਾਈਆਂ ਗਈਆਂ ਰਸਤੇ ਦੇ ਵਿੱਚ। ਇਹ ਕੋਈ ਕਿਸੇ ਸਰਕਾਰ ਲਈ ਚੰਗਾ ਨਹੀਂ। ਸਾਡੇ ਵੱਲੋਂ ਮੰਗ ਇਹ ਆ ਕਿ ਜਿੱਥੇ ਉਹਨਾਂ ਨੇ ਕਿਸਾਨਾਂ ਤੇ ਟੀਅਰ ਗੈਸ ਛੱਡੇ ਆ, ਰਬੜ ਦੀਆਂ ਬੁਲਟ ਛੱਡੀਆਂ, ਕੁਝ ਥਾਂ ਤੇ ਲਾਠੀ ਚਾਰਜ ਵੀ ਕੀਤਾ, ਵਾਟਰ ਕੈਨਨ ਦੀ ਵਰਤੋਂ ਵੀ ਕੀਤੀ ਆ, ਉੱਥੇ ਸਾਡਾ ਜਿਹੜਾ ਡੈਮੋਕ੍ਰੇਸੀ ਚੌਥਾ ਥੰਮ੍ਹ ਆ, ਮੀਡੀਆ ਵੀ ਨਹੀਂ ਬਖਸ਼ਿਆ। ਉੱਥੇ ਮੀਡੀਆ ਦੀਆਂ ਗੱਡੀਆਂ ਤੇ ਵੀ ਟੀਅਰ ਗੈਸ ਦੇ ਗੋਲੇ ਆਏ ਆ। ਮੀਡੀਆ ਵਾਲੇ ਸੱਜਣ ਅਸੀਂ ਆਪ ਟੀਵੀ ਤੇ ਦੇਖਦੇ ਰਹੇ ਆ, ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਉੱਥੇ ਦੀ ਕਵਰੇਜ ਕਰਦੇ ਰਹੇ ਆ। ਟੀਅਰ ਗੈਸ ਇੰਨਾ ਲੜਦੀ ਆ, ਉਹ ਜਿਹੜਾ ਪਾਣੀ ਵਾਟਰ ਕੈਨਨ ਕਰ ਰਹੇ ਉਹਦੇ ਵਿੱਚ ਕੈਮੀਕਲ ਪਾਇਆ ਆ। ਜਿਹੜੇ ਟੀਅਰ ਗੈਸ ਦੇ ਗੋਲੇ ਆ, ਉਹ ਆਊਟਡੇਟਡ ਆ, ਐਕਸਪਾਇਰੀ ਡੇਟ ਦੇ ਆ। ਐਕਸਪਾਇਰੀ ਡੇਟ ਦਾ ਭਾਵ ਇਹ ਹੁੰਦਾ ਵਾ ਉਹਦੀ ਜਿਹੜੀ ਗੈਸ ਆ ਜ਼ਿਆਦਾ ਇਰੀਟੇਟ ਕਰਦੀ ਆ, ਚਮੜੀ ਤੇ ਜ਼ਿਆਦਾ ਲੜਦੀ ਆ, ਸਾਹ ਦੀ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦੀ ਆ। ਉਹ ਜਿਹੜੇ ਐਕਸਪਾਇਰੀ ਡੇਟ ਦੇ ਵਰਤੇ ਜਾ ਰਹੇ ਆ। ਅਸੀਂ ਜਿੱਥੇ ਕਿਸਾਨਾਂ ਜਥੇਬੰਦੀਆਂ ਤੇ ਇਹ ਤਸ਼ੱਦਦ ਦੀ ਨਿਖੇਧੀ ਕਰਦੇ ਆ, ਉੱਥੇ ਸਾਡੇ ਭੈਣ ਭਰਾ ਆ ਮੀਡੀਆ ਦੇ ਵਿੱਚ, ਜਿਨ੍ਹਾਂ ਨੇ ਆਮ ਲੋਕਾਂ ਦੀ ਜ਼ਬਾਨ ਨੂੰ ਲੋਕਾਂ ਤੱਕ ਪਹੁੰਚਾਉਣਾ ਹੁੰਦਾ ਤੇ ਸਰਕਾਰ ਦੀਆਂ ਗਲਤ ਨੀਤੀਆਂ ਨੂੰ ਲੋਕਾਂ ਦੇ ਨੰਗਿਆਂ ਕਰਨ 'ਚ ਵੀ ਹਿੱਸਾ ਪਾਉਣਾ, ਉਹਨਾਂ ਤੇ ਵੀ ਜਿਹੜਾ ਤਸ਼ੱਦਦ ਆਇਆ ਉਹਦੀ ਪੁਰਜੋਰ ਨਿਖੇਧੀ ਕਰਦੇ ਆ। ਜਿਵੇਂ ਪਹਿਲਾਂ ਕਿਹਾ ਗਿਆ, ਕੱਲ੍ਹ ਨੂੰ ਅਸੀਂ 3 ਘੰਟੇ ਦਾ ਟੋਲ ਫ੍ਰੀ ਕਰਨੇ ਆ। ਜੇ ਮਸਲਾ ਇਦਾਂ ਹੀ ਲਟਕਦਾ ਰਿਹਾ, ਰਸਤੇ ਖਾਲੀ ਨਾ ਕੀਤੇ, ਤੇ ਫਿਰ ਅਸੀਂ 18 ਤਰੀਕ ਦੀ ਮੀਟਿੰਗ ਕਰਕੇ ਅਗਲਾ ਕੋਈ ਤਕੜਾ ਐਕਸ਼ਨ ਕਰਾਂਗੇ ਔਰ ਜਿਹੜੀ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਲੋਕਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ।
ਸਰ, ਮੀਟਿੰਗ ਚੱਲੀ, ਕਾਫੀ ਲੰਮੀ ਮੀਟਿੰਗ ਚੱਲੀ ਹੈ। ਕੀ ਕੀ ਸਿੱਟਾ ਨਿਕਲਿਆ ਮੀਟਿੰਗ 'ਚ, ਕੀ ਗੱਲਾਂ ਹੋਈਆਂ ਸਾਰੀਆਂ?
ਦੇਖੋ, ਜਿਹੜੀ ਸਰਕਾਰ ਧੱਕੇਸ਼ਾਹੀ ਕਰ ਰਹੀ ਆ ਔਰ ਜ਼ੁਲਮ ਕਰ ਰਹੀ ਆ, ਰਸਤੇ ਰੋਕ ਰਹੀ ਆ, ਉਹਦੇ ਖਿਲਾਫ ਜਿਹੜਾ ਐਸਕੇਐਮ ਡਟ ਕੇ ਖੜਾ ਹੋ ਗਿਆ, ਕਿਉਂਕਿ ਸਾਡੇ ਹੀ ਭਰਾ ਨੇ, ਸਾਡੇ ਨੌਜਵਾਨ ਨੇ ਜਿਨ੍ਹਾਂ ਨੂੰ ਰੋਕ ਕੇ ਖੜੀ ਹੈ।
ਹੂੰ ਹੂੰ ਹੂੰ
ਦੇਖੋ, ਇੱਕ ਮੈਂ ਕਹਿੰਦਾ ਕਿ ਇਹ ਸਾਡੇ ਅੰਦੋਲਨ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਹੂੰ
ਦੇਖੋ, ਵਾਅਦਾ ਖਿਲਾਫੀ ਤੇ ਸਰਕਾਰ ਨੇ ਕੀਤੀ ਹੈ, ਉਹ ਆਪਣਾ ਮੰਗਾਂ ਮਨਵਾਉਣ ਵਾਸਤੇ, ਆਪਣੀ ਗੱਲ ਰੱਖਣ ਵਾਸਤੇ ਕੇਂਦਰ ਕੋਲ ਦਿੱਲੀ ਨੂੰ ਜਾ ਰਿਹਾ ਸੀ।
ਹੂੰ ਹੂੰ ਹੁਣ ਤੁਸੀਂ ਕੀ ਪ੍ਰੋਗਰਾਮ ਲਿਖਿਆ?
ਦੇਖੋ, ਸਾਡਾ ਪ੍ਰੋਗਰਾਮ ਇਹ ਹੈਗਾ ਕਿ ਅਸੀਂ ਜਿਹੜਾ ਨਵਾਂ ਐਕਸ਼ਨ ਪ੍ਰੋਗਰਾਮ ਲਿਖਿਆ, ਕੱਲ ਨੂੰ ਜਿਹੜਾ ਆ 15 ਤਰੀਕ ਨੂੰ, 15 ਫਰਵਰੀ ਨੂੰ ਅਸੀਂ 11 ਤੋਂ 2 ਵਜੇ ਤੱਕ ਟੋਲ ਫ੍ਰੀ ਕਰਾਂਗੇ, ਪੂਰੇ ਪੰਜਾਬ ਦੇ ਟੋਲ ਫ੍ਰੀ ਕਰਾਂਗੇ।
ਹੂੰ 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 ਪੂਰੇ ਪੰਜਾਬ ਦੇ?
ਨਾਲ ਹੀ 16 ਤਰੀਕ ਨੂੰ, 16 ਫਰਵਰੀ ਨੂੰ ਅਸੀਂ ਭਾਰਤ ਬੰਦ ਕਰਾਂਗੇ।
ਹੂੰ
ਉਸ ਤੋਂ ਬਾਅਦ 18 ਫਰਵਰੀ ਨੂੰ ਜਿਹੜਾ ਆ ਅਸੀਂ ਦੇਖਾਂਗੇ ਸਰਕਾਰ ਦਾ ਰਵੱਈਆ ਕੀ ਆ, ਸਾਡੇ ਕਿਸਾਨਾਂ ਦੇ ਨਾਲ ਕੀ ਰਵੱਈਆ ਅਪਣਾ ਰਹੀ ਹੈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 18 ਤਰੀਕ ਨੂੰ ਕੋਈ ਵੱਡੇ ਐਕਸ਼ਨ ਉਸ ਤਰੀਕੇ ਦੇ ਨਾਲ ਜਿਹੜੇ ਆ ਉਹ ਐਲਾਨ ਕਰ ਦਿਆਂਗੇ।
ਸਰ, ਬਾਰ-ਬਾਰ ਇੱਕ ਸਵਾਲ ਆ ਰਿਹਾ, ਕਹਿੰਦੇ ਕਿ ਐਸਕੇਐਮ ਵੱਖਰੀ ਚੱਲਦੀ ਪਈ ਹੈ ਇਸ ਵਾਰੀ, ਨਾਲ ਕਿਉਂ ਨਹੀਂ ਜਾ ਰਹੀ? ਕਿ ਮੰਗਾਂ ਅਗਰ ਸਾਰੇ ਸੇਮ ਹੈਗੀਆਂ ਤੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਿਉਂ ਨਹੀਂ ਚੱਲਦਾ?
ਨਹੀਂ, ਅਸਲ ਦੇ ਵਿੱਚ ਦੇਖੋ, ਜਿਹੜਾ ਰਾਜਨੀਤਿਕ ਐਸਕੇਐਮ ਤੇ ਗੈਰ ਰਾਜਨੀਤਿਕ ਦੀ ਗੱਲ ਆ ਗਈ ਸੀ, ਉਹਦੇ ਵਿੱਚ ਥੋੜੇ ਜਿਹਾ ਡੱਲੇਵਾਲ ਸਾਹਿਬ, ਪੰਧੇਰ ਹੁਣੀ ਉਹ ਵੱਖਰੇ ਤਰੀਕੇ ਨਾਲ ਆਪਣੀ ਬੁੱਧੀ ਦੇ ਨਾਲ ਚੱਲ ਰਹੇ ਸੀ।
ਹੂੰ ਹੂੰ ਹੂੰ
ਸੋ ਅਸੀਂ ਇਹ ਚਾਹੁੰਦੇ ਸੀਗੇ ਕਿ ਇਕੱਠੇ ਹੋ ਕੇ ਚੱਲਿਆ ਜਾਵੇ, ਕਿਉਂਕਿ ਲੜਾਈ ਵੱਡੀ ਹੈ।
ਹੂੰ ਹੂੰ
ਜਿਸ ਤਰ੍ਹਾਂ ਆਪਾਂ ਪਹਿਲਾਂ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਆ ਕਿ ਲੜਾਈ ਇਕੱਠੇ ਹੋ ਕੇ ਲੜਦੇ ਤਾਂ ਕਿਤੇ ਨਾ ਕਿਤੇ ਬਲ ਮਿਲਦਾ, ਆਪਾਂ ਜਿੱਤ ਕੇ ਵਾਪਸ ਆਉਨੇ।
ਹੂੰ ਹੂੰ ਹੂੰ
ਸੋ ਆ ਜਿਹੜੇ ਵਖਰੇਵਿਆਂ ਦੀ ਗੱਲ ਕੀਤੀ ਹੈ, ਇਹ ਉਹਦੇ ਵਿੱਚੋਂ ਨਿਕਲ ਕੇ ਜਿਹੜਾ ਰਾਜਨੀਤਿਕ ਤੇ ਗੈਰ ਰਾਜਨੀਤਿਕ ਦੇ ਵਿੱਚੋਂ ਨਿਕਲ ਕੇ ਆਇਆ।
ਹੂੰ
ਪਰ ਗੱਲ ਇਸ ਤਰ੍ਹਾਂ, ਮੁੱਦੇ ਤੇ ਸਾਰੇ ਭਾਰਤ ਦੇ ਹੀ ਹੈ, ਮੁੱਦੇ ਤੇ ਪੰਜਾਬ ਦੇ ਹੀ ਹੈ।
ਹੂੰ ਹੂੰ
ਸੋ ਜੇ ਮੁੱਦੇ ਇੱਕ ਆ, ਲੜਾਈ ਇੱਕ ਆ, ਤਾਂ ਫਿਰ ਵਖਰੇਵੇਂ ਇਸ ਤਰ੍ਹਾਂ ਦੇ ਹੋਣੇ ਨਹੀਂ ਸੀ ਚਾਹੀਦੇ।
ਹੂੰ
ਸੋ ਕਿਤੇ ਨਾ ਕਿਤੇ ਉਹ ਜਿਹੜਾ ਵਖਰੇਵੇਂ ਚੱਲ ਰਹੇ ਆ, ਸੋ ਅਸੀਂ ਨਹੀਂ ਚਾਹੁੰਦੇ ਕਿ ਵਖਰੇਵੇਂ ਚੱਲਣ, ਪਰ ਅਸੀਂ ਦੇਖ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਾਂ ਕਹਿੰਦੇ ਕਿ ਸਾਡਾ ਕਿਸਾਨ ਜਿਹੜੇ ਸਾਡੇ ਵੀਰ ਗਏ ਆ ਲੜਾਈ ਕਰਨ ਵਾਸਤੇ, ਜਿਹੜੇ ਅੰਦੋਲਨ ਕਰਨ ਵਾਸਤੇ, ਉਹ ਜਿੱਤ ਕੇ ਵਾਪਸ ਆਉਣ, ਸਾਡੇ ਪੰਜਾਬ ਦਾ ਜਿਹੜਾ ਸਿਰ ਉੱਚਾ ਹੋਊਗਾ।
ਹੂੰ ਹੂੰ
ਪਰ ਜੇ ਕਿਤੇ ਉਹਨਾਂ ਨੂੰ ਸਾਡੀ ਲੋੜ ਪਏਗੀ ਤਾਂ ਜ਼ਰੂਰ ਜਿਹੜਾ ਐਸਕੇਐਮ ਉੱਥੇ।
ਹੂੰ
ਦੇਖੋ, ਜੋ ਬੀਜੇਪੀ ਸਰਕਾਰ ਵੱਲੋਂ ਇੱਕ ਤਸ਼ੱਦਦ ਜਿਹੜਾ ਕੱਲ ਕਿਸਾਨਾਂ ਤੇ ਸ਼ਾਂਤੀਪੂਰਵਕ ਤਰੀਕੇ ਨਾਲ ਦਿੱਲੀ ਜਾਂਦੇ ਹੋਏ ਢਾਇਆ ਗਿਆ ਆ, ਉਹਦੇ ਲਈ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਜਿਹੜੀਆਂ ਉਹਨਾਂ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਕੇ ਉਹ ਚਿੰਤਤ ਸੀ। ਉਹਦੇ ਸਬੰਧ ਵਿੱਚ ਸਾਰੀਆਂ ਜਥੇਬੰਦੀਆਂ ਨੇ ਆਪਣੇ ਆਪਣੇ ਪ੍ਰੋਗਰਾਮ ਉਲੀਕੇ ਆ।
ਹੂੰ
ਭਾਰਤ ਐਸਕੇਐਮ ਜਿਹੜਾ ਆ, ਉਹਨੇ ਪਹਿਲਾਂ 16 ਦਾ ਬਹੁਤ ਵੱਡਾ ਪ੍ਰੋਗਰਾਮ ਜਿਹੜਾ ਭਾਰਤ ਬੰਦ ਦਾ ਰੱਖਿਆ ਸੀ, ਪਰ ਕੱਲ ਦੇ ਤਸ਼ੱਦਦ ਨੂੰ ਦੇਖਦੇ ਐਮਰਜੈਂਸੀ ਅੱਜ ਮੀਟਿੰਗ ਸੱਦੀ।
ਹੂੰ ਹੂੰ
ਉਹਦੇ ਵਿੱਚ ਉਸ ਤਸ਼ੱਦਦ ਦਾ ਜਵਾਬ ਦੇਣ ਦੇ ਲਈ 4 ਘੰਟੇ ਦਾ ਕੱਲ ਜਿਹੜੇ ਟੋਲ ਪਲਾਜ਼ੇ ਪੂਰੇ ਪੰਜਾਬ ਵਿੱਚ ਫ੍ਰੀ ਕੀਤੇ ਜਾਣਗੇ।
ਹੂੰ ਹੂੰ
ਭਾਰਤ ਬੰਦ ਜਿਹੜਾ 16 ਦਾ ਰੱਖਿਆ ਸੀ, ਉਹ ਪ੍ਰੋਗਰਾਮ ਇਨ ਬਿਨ ਲਾਗੂ ਰਹੂਗਾ, ਉਹਦੇ ਵਿੱਚ ਵੀ ਇਸ ਤਸ਼ੱਦਦ ਨੂੰ ਜੋੜਿਆ ਜਾਊਗਾ।
ਹੂੰ ਹੂੰ
ਸਾਨੂੰ ਜੋ ਇੱਕ ਖਬਰ ਆਈ ਆ ਵੀ ਉੱਥੇ ਜਿਹੜੀ ਆ ਵੀ ਦੁਬਾਰਾ ਸਰਕਾਰ ਉਹਨਾਂ ਨਾਲ ਰਾਬਤਾ ਕਰ ਰਹੀ ਆ, ਮੀਟਿੰਗ ਕਰ ਰਹੀ ਆ, ਉਹ ਜਿਹੜੀਆਂ ਸਾਡੀਆਂ ਜਥੇਬੰਦੀਆਂ ਉੱਥੇ ਅੰਦੋਲਨ ਕਰ ਰਹੀਆਂ ਆ।
ਹੂੰ
ਜੇ ਸਰਕਾਰ ਕੋਈ ਦੁਬਾਰਾ ਰਵੱਈਆ ਇਦਾਂ ਦਾ ਅਪਣਾਉਂਦੇ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ 18 ਤਰੀਕ ਦੀ ਮੀਟਿੰਗ ਜਿਹੜੀ ਆ ਉਹ ਲੁਧਿਆਣੇ ਦੇ ਵਿੱਚ ਤੈਅ ਐਸਕੇਐਮ ਵੱਲੋਂ ਕਰ ਲਈ ਆ, ਤੇ ਇਹ ਵੀ ਸਾਰੀਆਂ ਜਥੇਬੰਦੀਆਂ ਨੂੰ ਕਿਹਾ ਆਪਣੇ ਕੇਡਰ ਨੂੰ ਤਿਆਰ ਰੱਖੋ, ਇਨ ਕੇਸ ਕੋਈ ਉੱਦਾਂ ਦਾ ਸਰਕਾਰ ਦੁਬਾਰਾ ਰਵੱਈਆ ਅਪਣਾਉਂਦੀ ਆ ਤਾਂ ਫਿਰ ਜਵਾਬ ਦੇਣ ਲਈ ਸਾਰਾ ਕੇਡਰ ਜਿਹੜਾ ਸਾਰੀਆਂ ਜਥੇਬੰਦੀਆਂ ਬਿਲਕੁਲ ਤਿਆਰ ਹੈ।
ਹੂੰ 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 ਸਰ, ਗੱਲ ਕੀਤੀ ਜਾਵੇ ਤੇ ਕਾਫੀ ਵਾਰ ਵਾਰ ਸਵਾਲ ਆ ਰਿਹਾ ਕਿ ਐਸਕੇਐਮ ਵੱਖਰਾ ਚੱਲਦਾ ਹੋਇਆ ਨਜ਼ਰ ਆ ਰਿਹਾ, ਜਿਹੜੇ ਲੋਕ ਦਿੱਲੀ ਕੂਚ ਵੱਲ ਜਾ ਰਹੇ, ਅਗਰ ਉਹਨਾਂ ਨਾਲ ਮੋਢੇ ਨਾਲ ਮੋਢਾ ਲਾਵੇ ਤੇ ਕਿਤੇ ਜ਼ਿਆਦਾ ਫਾਇਦਾ ਹੋ ਸਕਦਾ ਉਹਨਾਂ ਨੂੰ?
ਦੇਖੋ, ਠੀਕ ਆ, ਜੇ ਅਸੀਂ 2020 ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਵੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਅਲੱਗ-ਅਲੱਗ ਆਪਣਾ ਆਪਣਾ ਜਿਹੜਾ ਹਿਸਾਬ ਨਾਲ ਆਪਣੀਆਂ ਲੜਾਈਆਂ ਲੜਦੀਆਂ ਸੀ, ਉੱਦਾਂ ਹੀ ਇਹ ਦੋ ਫੋਰਮਾਂ ਨੇ ਆਪਣਾ ਪ੍ਰੋਗਰਾਮ ਉਲੀਕਿਆ ਸੀ। ਠੀਕ ਹੈ, ਮੰਗਾਂ ਸਾਡੀਆਂ ਇੱਕ ਆ, ਪਰ ਜੇ ਹਾਲਾਤ ਸਰਕਾਰ ਸਾਨੂੰ ਆਪਣੀਆਂ ਮੰਗਾਂ ਲੈਣ ਤੋਂ ਲੋਕਤੰਤਰ ਦਾ ਘਾਣ ਕਰਨ ਤੇ ਜਾਊਗੀ, ਫਿਰ ਅਸੀਂ ਸਾਰੇ ਇਕਮੁੱਠ ਜਿੱਦਾਂ ਪਹਿਲਾਂ ਹੋਏ ਸੀ, ਤਾਂ ਸਾਨੂੰ ਕੋਈ ਉਹਦੇ ਵਿੱਚ ਹਾਲਾਤ ਤੇ ਆਪਣੇ ਆਪ ਸਾਨੂੰ ਇਕੱਠੇ ਕਰ ਦਊ।